ਸਤਿ ਸ਼੍ਰੀ ਅਕਾਲ ਜੀ, Punjab di mitti channel ਤੇ ਸਵਾਗਤ ਹੈ। ਅੱਜ ਆਪਾਂ ਬਣਾ ਰਹੇ ਹਾਂ ਭਿੰਡੀਆਂ। ਭਿੰਡੀਆਂ ਆਪਾਂ ਬਣਾ ਰਹੇ ਹਾਂ ਅਲੱਗ ਤਰੀਕੇ ਨਾਲ। ਇਹ ਦੇਖੋ, ਆਪਾਂ ਇਸ ਤਰ੍ਹਾਂ ਕੱਟੀਆਂ ਭਿੰਡੀਆਂ, ਧੋ ਕੇ ਸੁਕਾ ਕੇ ਇਹਨਾਂ ਨੂੰ ਤੁਸੀਂ ਇਸ ਤਰ੍ਹਾਂ ਕੱਟ ਲੈਣਾ, ਮਤਲਬ ਦੋ ਦੋ ਫਾੜੀਆਂ ਕਰ ਲੈਣੀਆਂ। ਹੁਣ ਕੱਦੂ ਤੋਰੀਆਂ ਤੋਂ ਜੀ ਅੱਕ ਗਿਆ ਜੀ, ਤੇ ਹੁਣ ਅੱਜ ਆਪਾਂ ਅਲੱਗ ਤਰੀਕੇ ਨਾਲ ਭਿੰਡੀਆਂ ਬਣਾ ਰਹੇ ਹਾਂ। ਭਿੰਡੀਆਂ ਤਾਂ ਸਾਰੇ ਹੀ ਬਣਾਉਂਦੇ, ਪਰ ਆਪਾਂ ਅਲੱਗ ਤਰੀਕੇ ਨਾਲ ਬਣਾਵਾਂਗੇ। ਇਹ ਆਪਾਂ ਲਏ ਜੀ ਦੋ ਟਮਾਟਰ, ਇੱਧਰ ਆਪਾਂ ਲਏ ਤਿੰਨ ਵੱਡੇ ਪਿਆਜ਼ ਤੇ ਵਿੱਚ ਆਪਾਂ ਲੰਮੀਆਂ ਹਰੀਆਂ ਮਿਰਚਾਂ ਤੇ ਛੋਟੀਆਂ ਮਿਰਚਾਂ ਕੱਟੀਆਂ। ਤੇ ਇੱਧਰ ਆਪਾਂ ਲਏ ਜੀ ਦੋ ਚਮਚ, ਡੇਢ ਤੋਂ ਦੋ ਚਮਚ ਬੇਸਣ ਤੇ ਬਾਕੀ ਆਪਣੇ ਮਸਾਲੇ। ਆਪਾਂ ਹੁਣ ਇਹਦੇ ਵਿੱਚ ਜਿਹੜਾ ਬੇਸਣ ਹੈ, ਸਭ ਤੋਂ ਪਹਿਲਾਂ ਭਿੰਡੀਆਂ ਦੇ ਵਿੱਚ ਆਪਾਂ ਬੇਸਣ ਪਾਵਾਂਗੇ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਹਲਦੀ। ਭਿੰਡੀਆਂ ਤਾਂ ਸਾਰੇ ਹੀ ਬਣਾ ਲੈਂਦੇ ਜੀ, ਪਰ ਇਸ ਤਰੀਕੇ ਨਾਲ ਬਣਾ ਕੇ ਦੇਖਿਓ। ਤੇ ਇੱਕ ਆਪਾਂ ਪਾਵਾਂਗੇ ਲਾਲ ਮਿਰਚ। ਬਸ ਆਹੀ ਦੋ ਚੀਜ਼ਾਂ ਪਾਉਣੀਆਂ ਜੀ। ਬਾਕੀ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਅਖੀਰ ਤੱਕ ਵੀਡੀਓ ਦੇਖਿਓ, ਫਿਰ ਤੁਹਾਨੂੰ ਪਤਾ ਲੱਗੂ ਵੀ ਆਪਾਂ ਹੋਰ ਕੀ ਪਾਉਣਾ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਹੱਥਾਂ ਨਾਲ ਮਿਕਸ ਕਰ ਲਾਂਗੇ ਜੀ, ਕਿਉਂਕਿ ਦੇਖੋ ਭਿੰਡੀਆਂ ਦੇ ਵਿੱਚ ਥੋੜ੍ਹਾ ਜਿਹਾ ਉਹ ਹੁੰਦਾ ਨਾ ਸਟਾਰਚ ਜਾਂ ਮਤਲਬ ਲਿਕੁਇਡ ਜਿਹਾ ਹੈ ਨਾ, ਗਿੱਲੀਆਂ ਜਿਹੀਆਂ, ਤਾਂ ਇਹ ਬੇਸਣ ਆ ਜਿਹੜਾ ਵੈਸੇ ਆਪਣੇ ਆਪ ਕੋੜ ਹੋ ਜਾਊਗਾ। ਜੇ ਆਪਾਂ ਨੂੰ ਲੱਗੂਗਾ ਫਿਰ ਆਪਾਂ ਮਾੜਾ ਜਿਹਾ ਪਾਣੀ ਪਾਵਾਂਗੇ, ਨਹੀਂ ਤਾਂ ਆਪਾਂ ਇਸੇ ਤਰ੍ਹਾਂ ਹੀ ਇਹਨਾਂ ਨੂੰ ਕੋੜ ਕਰ ਲਾਂਗੇ। ਦੇਖੋ ਆਪਣਾ ਸਾਰਾ ਬੇਸਣ ਹੈ ਜਿਹੜਾ ਉਹ ਭਿੰਡੀਆਂ 'ਤੇ ਕੋਟ ਹੋ ਗਿਆ। ਲਓ ਜੀ, ਆਪਾਂ ਨੂੰ ਪਾਣੀ ਦੀ ਲੋੜ ਨਹੀਂ ਪਈ। ਲਓ ਜੀ, ਆਪਾਂ ਦੋਨਾਂ ਦੋ ਕੜਾਹੀਆਂ ਧਰ ਲਈਆਂ ਤੇ ਦੋਨਾਂ ਦੇ ਵਿੱਚ ਆਪਾਂ ਕੜਛੀ ਕੜਛੀ ਤੇਲ ਦੀ ਪਾ ਕੇ ਰੱਖਤੀ ਹੈ। ਇਹ ਸਬਜ਼ੀ ਬਹੁਤ ਹੀ ਵਧੀਆ ਬਣਦੀ ਹੈ ਜੀ, ਬਣਾ ਕੇ ਦੇਖਿਓ। ਮੈਂ ਪਹਿਲਾਂ ਬਣਾ ਕੇ ਦੇਖੀ ਸੀ, ਅੱਜ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਜਦੋਂ ਦੇਖੋ ਤੇਲ ਗਰਮ ਹੋ ਗਿਆ, ਇੱਕ 'ਚ ਆਪਾਂ ਪਾਵਾਂਗੇ ਜਿਹੜੀਆਂ ਆਪਾਂ ਇਹ ਕੋਟ ਕੀਤੀਆਂ ਭਿੰਡੀਆਂ, ਤੇ ਇੱਕ 'ਚ ਆਪਾਂ ਪਾਵਾਂਗੇ ਪਿਆਜ਼। ਅਲੱਗ-ਅਲੱਗ ਦੋਨਾਂ 'ਚ ਬਣਾਵਾਂਗੇ ਤੇ ਦੇਖਿਓ ਕੀ ਕੀ ਆਪਾਂ ਐਡ ਕਰਦੇ ਹਾਂ। ਤੇ ਆਪਣੀ ਵੀਡੀਓ ਤੇ ਬਣੇ ਰਹੋ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਹੈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਤੇ ਕਮੈਂਟ ਵੀ ਜ਼ਰੂਰ ਕਰਕੇ ਜਾਇਓ। ਜਿਹੜਾ ਆਪਣਾ ਪਰਲੀ ਕੜਾਹੀ ਵਾਲਾ ਤੇਲ ਹੈ ਜੀ ਉਹ ਗਰਮ ਹੋ ਗਿਆ ਤੇ ਆਪਾਂ ਉਹਦੇ ਵਿੱਚ ਪਾ ਦਾਂਗੇ ਇੱਕ ਚਮਚ ਜੀਰਾ, ਠੀਕ ਹੈ। ਬਸ ਉਰਲੀ ਵਾਲਾ ਵੀ ਹੋ ਗਿਆ ਜੀ ਗਰਮ। ਇਹਦੇ ਵਿੱਚ ਆਪਾਂ ਪਾ ਦਾਂਗੇ ਇਹ ਵਾਲੀਆਂ ਭਿੰਡੀਆਂ। ਲਓ ਜੀ, ਦੇਖੋ ਆਪਣੇ ਪਿਆਜ਼ ਬਣ ਗਏ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ। ਟਮਾਟਰਾਂ ਨੂੰ ਆਪਾਂ ਬਰੀਕ ਬਰੀਕ ਕੱਟਿਆ।
ਲਓ ਜੀ, ਹੁਣ ਆਪਾਂ ਪਾਈਏ ਭਿੰਡੀਆਂ 'ਚ ਦਹੀਂ। ਅਸੀਂ ਦੋ ਚਮਚ ਪਾਏ ਜੀ। ਮਿਕਸ ਕਰ ਲਾਂਗੇ ਇਹਨੂੰ ਚੰਗੀ ਤਰ੍ਹਾਂ, ਥੋੜ੍ਹਾ ਜਿਹਾ ਇਹਨੂੰ ਪਕਾ ਲਾਂਗੇ। ਇੱਧਰ ਆਪਣੇ ਪਿਆਜ਼ ਤੇ ਟਮਾਟਰ ਜਿਹੜੇ ਪੱਕ ਚੁੱਕੇ, ਹੁਣ ਆਪਾਂ ਇੱਧਰ ਪਾਵਾਂਗੇ ਮਸਾਲੇ। ਹੁਣ ਆਪਾਂ ਪਾਵਾਂਗੇ ਜੀ ਮਸਾਲੇ, ਗਰਮ ਮਸਾਲਾ, ਹਲਦੀ ਪਾਊਡਰ। ਹਲਦੀ ਆਪਾਂ ਪਹਿਲਾਂ ਵੀ ਪਾਈ ਹੈ, ਦੇਖ ਕੇ ਪਾ ਲਿਓ ਜੀ, ਤੇ ਮਿਰਚ ਵੀ ਦੇਖ ਕੇ ਪਾ ਲਿਓ, ਕਿਉਂਕਿ ਆਪਾਂ ਪਹਿਲਾਂ ਭਿੰਡੀਆਂ 'ਚ ਵੀ ਪਾਈ ਹੈ, ਹਰੀ ਮਿਰਚ ਵੀ ਪਾਈ ਹੈ। ਤੇ ਹੁਣ ਆਪਾਂ ਪਾਵਾਂਗੇ ਨਮਕ। ਨਮਕ ਆਪਾਂ ਨਹੀਂ ਪਾਇਆ ਪਹਿਲਾਂ, ਬਸ ਇਹ ਤੁਸੀਂ ਆਪਦੇ ਟੇਸਟ ਅਨੁਸਾਰ ਪਾ ਲਿਓ। ਹੁਣ ਆਪਾਂ ਕਰ ਦਾਂਗੇ ਮਿਕਸ, ਤੇ ਉੱਧਰ ਆਪਣੀਆਂ ਭਿੰਡੀਆਂ ਵੀ ਬਣ ਗਈਆਂ ਤੇ ਉਹਨਾਂ ਨੂੰ ਆਪਾਂ ਇਹਦੇ ਵਿੱਚ ਮਿਕਸ ਕਰਕੇ ਤੁਹਾਨੂੰ ਬਾਅਦ 'ਚ ਦਿਖਾਉਂਦੇ ਹਾਂ ਵੀ ਆਪਣੀ ਜਿਹੜੀ ਸਬਜ਼ੀ ਉਹ ਕਿਸ ਤਰ੍ਹਾਂ ਦੀ ਬਣੀ। ਇਸ ਤਰ੍ਹਾਂ ਜ਼ਰੂਰ ਟਰਾਈ ਕਰਿਓ। ਬਸ ਇਹ ਪੱਕ ਜਾਣ ਦਿਓ ਜੀ ਮਸਾਲੇ, ਆਪਾਂ ਥੋੜ੍ਹਾ ਜਿਹਾ ਢੱਕ ਕੇ ਰੱਖ ਦਾਂਗੇ, ਫਿਰ ਆਪਾਂ ਪਾਵਾਂਗੇ ਭਿੰਡੀਆਂ। ਦੇਖੋ ਜੀ ਸਬਜ਼ੀ ਦਾ ਰੰਗ, ਬਹੁਤ ਸਵਾਦ ਬਣਦੀ ਹੈ। ਤੁਸੀਂ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਸਬਜ਼ੀ। ਜੇ ਤੁਸੀਂ ਦੋ ਰੋਟੀਆਂ ਖਾਓਗੇ ਤਾਂ ਚਾਰ ਖਾ ਲਓਗੇ, ਇੰਨੀ ਸਬਜ਼ੀ ਸਵਾਦ ਬਣਦੀ ਹੈ। ਮੈਂ ਪਹਿਲਾਂ ਬਣਾਈ ਹੋਈ ਹੈ, ਪਰ ਆਪਾਂ ਅੱਜ ਵੀਡੀਓ ਪਾ ਰਹੇ ਹਾਂ, ਤੁਹਾਡੇ ਨਾਲ ਵੀ ਸ਼ੇਅਰ ਕੀਤੀ ਹੈ ਮੈਂ। ਜਿਹੜੀਆਂ ਇਹ ਚੀਜ਼ਾਂ ਆਪਾਂ ਜਿਹੜੀਆਂ ਇਹ ਚੀਜ਼ਾਂ ਆਪਾਂ ਪਾ ਕੇ ਬਣਾਉਂਦੇ ਆ ਐਕਸਟਰਾ, ਉਹਦੇ ਨਾਲ ਸਵਾਦ ਹੀ ਅਲੱਗ ਆਉਂਦਾ ਜੀ। ਨਾਲੇ ਕਲਰ ਦੇਖੋ ਤੁਸੀਂ ਭਿੰਡੀ ਦਾ, ਐ ਬਿਲਕੁਲ ਗ੍ਰੀਨ ਗ੍ਰੀਨ ਪਿਆ। ਤੇ ਆਪਣੀ ਸਬਜ਼ੀ ਬਣ ਕੇ ਰੈਡੀ ਹੈ। ਤੁਸੀਂ ਪਰੌਂਠੇ ਨਾਲ, ਰੋਟੀ ਨਾਲ, ਜਿਹਦੇ ਨਾਲ ਮਰਜ਼ੀ ਖਾਓ। ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਸਾਡੀ ਵੀਡੀਓ ਦੇਖਣ ਲਈ ਧੰਨਵਾਦ। ਹੋਟਲ ਜਿਵੇਂ ਹੋਟਲਾਂ 'ਚ ਹੁੰਦੀ ਹੈ ਨਾ ਜੀ ਭਿੰਡੀ ਦੀ ਸਬਜ਼ੀ, ਇਸ ਤਰ੍ਹਾਂ।